ਇੱਕ ਗੱਲ ਤੈਅ ਹੈ, ਉਹਦੇ ਦਰ ਤੇ ਗਰੀਬ ਬਣ ਕੇ ਆਉਣਾ ਪੈਂਦਾ। ਇੱਥੇ ਗਰੀਬ ਦਾ ਭਾਵ ਇਹ ਨਹੀਂ ਹੈ ਵੀ ਜਿਹੜਾ ਕੁੱਲੀ 'ਚ ਰਹਿੰਦਾ ਹੈ, ਗਰੀਬ ਦਾ ਭਾਵ ਹੈ ਮਨ ਕਰਕੇ ਨੀਵੇਂ ਹੋਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖਾਂ ਨੇ ਪੁੱਛਿਆ ਵੀ ਤੁਹਾਡੇ ਦਰ ਤੇ ਬੜੇ ਲੋਕ ਆਉਂਦੇ ਨੇ, ਕਿਹਨੂੰ ਸੀਨੇ ਨਾਲ ਲਾਉਂਦੇ ਹੋ ਤੇ ਕਿਹਨੂੰ ਦੂਰ ਰੱਖਦੇ ਹੋ? ਗੁਰਦੇਵ ਨੇ ਪਤਾ ਉੱਥੇ ਕੀ ਆਖਿਆ? ਮਹਾਰਾਜ ਕਹਿੰਦੇ ਗਰੀਬੁਲ ਪਰਸਤੋ ਗਨੀਮੁਲ ਗੁਦਾਜ਼, ਫਾਰਸੀ ਚ ਹੈ, ਸਫਰਨਾਮੇ ਚ ਲਿਖਿਆ। ਕਹਿੰਦੇ ਜਿਹੜਾ ਤੇ ਗਰੀਬ ਬਣ ਕੇ ਆਉਂਦਾ, ਭਾਵ ਨੀਵਾਂ ਹੋ ਕੇ ਆਉਂਦਾ, ਉਹਨੂੰ ਤੇ ਪਾਲ ਲੈਣਾ ਛਾਤੀ ਨਾਲ ਲਾ ਕੇ, ਤੇ ਜਿਹੜਾ ਮੇਰਾ ਗਨੀਮ ਬਣ ਕੇ ਆਉਂਦਾ ਹੈ ਅਹੰਗ ਵਿੱਚ, ਹੰਕਾਰ ਵਿੱਚ, ਚਾਹੇ ਉਹ ਜਾਤ ਦਾ ਹੈ, ਪੈਸੇ ਦਾ ਹੈ, ਰੁਤਬੇ ਦਾ ਹੈ, ਗਿਆਨ ਦਾ ਹੈ, ਕਿਸੇ ਤਰ੍ਹਾਂ ਦਾ ਵੀ ਹੰਕਾਰ ਹੈ, ਸ਼ਰੀਕਾ ਕਰਨਾ ਵੀ ਲੈ ਮੈਂ ਕਿਹੜਾ ਘੱਟ ਆਂ ਗੁਰੂ ਨਾਲੋਂ, ਉਹਨੂੰ ਗਨੀਮ ਆਂਦੇ ਨੇ। ਕਹਿੰਦੇ ਗਨੀਮ ਨੂੰ ਗਾਲ ਕੇ ਸੁੱਟ ਦਿੰਨਾ ਮੈਂ, ਅੱਜ ਨਹੀਂ ਤੇ ਕੱਲ੍ਹ। ਉਹਦੀ ਡਾਂਗ ਵੱਜਦੀ ਹੈ, ਦਿਖਦੀ ਨਹੀਂ, ਜਦੋਂ ਵੱਜਦੀ ਹੈ ਫਿਰ ਉੱਠਣ ਜੋਗਾ ਨਹੀਂ ਛੱਡਦੀ। ਤੋ ਜਦੋਂ ਵੀ ਗੁਰੂ ਘਰ ਆਉਣਾ ਹੈ, ਜਾਤ ਕਿਹੜੀ ਹੈ, ਰੁਤਬਾ ਕੀ ਹੈ, ਗਿਆਨ ਕਿੰਨਾ ਕੁ ਹੈ, ਹਸਤੀ ਕਿੱਡੀ ਕੁ ਹੈ, ਘਰ ਛੱਡ ਕੇ ਆਇਆ ਕਰੋ। ਇੱਥੇ ਸਿੱਖ ਬਣ ਕੇ ਆਈਦਾ ਹੈ, ਸਿੱਖਣ ਆਈਦਾ ਹੈ। ਸਿਖਾਉਣ ਲੱਗ ਪੈਂਦੇ ਹਾਂ ਅਸੀਂ ਗੁਰੂ ਨੂੰ ਕਈ ਵਾਰ, ਐਦਾਂ ਹੋਣਾ ਚਾਹੀਦਾ ਗੁਰਦੁਆਰੇ, ਉੱਦਾਂ ਹੋਣਾ ਚਾਹੀਦਾ। ਉਹ ਭਾਈ ਜੀ ਤੁਹਾਡਾ ਘਰ ਨਹੀਂ ਹੈ ਇਹ, ਤੁਸੀਂ ਆਪਣੇ ਘਰ ਵਿੱਚ ਆਪਣੀ ਚਲਾਓ। ਗੁਆਂਢੀਆਂ ਦੇ ਚਲਾਉਣ ਲੱਗੋਗੇ ਤੇ ਅਗਲਾ ਟੋਕ ਦਿੰਦਾ ਵੀ ਕੰਮ ਕਰ ਭਾਈ ਆਪਣੇ ਘਰ ਜਾ ਕੇ। ਗੁਰੂ ਘਰ ਜਿਹੜਾ ਮਰਜ਼ੀ ਆ ਜਾਂਦਾ, ਮੈਂ ਆਹ ਕਰ ਦਾਂਗਾ ਉਹ ਕਰ ਦਾਂਗਾ, ਹੱਦ ਹੋਈ ਪਈ ਹੈ। ਇਹ ਗੁਰੂ ਦਾ ਘਰ ਹੈ, ਇੱਥੇ ਲਾਅ ਦੀ ਜਿਹੜੀ ਕਿਤਾਬ ਹੈ ਗੁਰੂ ਦੀ ਲਿਖੀ ਹੈ, ਗੁਰੂ ਦੀ ਬਾਣੀ ਹੈ, ਉਹਦੇ ਅਕੋਰਡਿੰਗ ਗੁਰਦੁਆਰਾ ਚੱਲਣਾ ਹੈ, ਨਾ ਕਿ ਸਾਡੇ ਘਰ ਦੇ ਸਿਧਾਂਤ ਦੇ ਨਾਲ। ਜਿੰਨੀ ਜਲਦੀ ਸਮਝ ਲਓਗੇ ਉਨੀ ਜਲਦੀ ਕੌਮ ਪ੍ਰਫੁੱਲਤ ਹੋਵੇਗੀ, ਉਨੀ ਜਲਦੀ ਝਗੜੇ ਨਿਪਟ ਜਾਣਗੇ ਆਪਣੇ। ਮੈਂ ਆਪਣੀ ਮਰਿਆਦਾ ਚਲਾਉਣਾ, ਤੁਸੀਂ ਆਪਣੀ ਚਲਾਉਂਦੇ ਹੋ, ਡਾਂਗ ਇਸੇ ਕਰਕੇ ਖੜਕਦੀ ਹੈ ਸਾਡੀ। ਜੇ ਸਾਰੇ ਹੀ ਗੁਰੂ ਦੇ ਆਸ਼ੇ ਤੇ ਚੱਲ ਪਈਏ ਫਿਰ ਝਗੜਾ ਆਪੇ ਨਿਪਟ ਜਾਵੇ, ਆਪਣੀ ਈਗੋ ਨੂੰ ਘਰ ਛੱਡ ਆਈਏ। ਤੋ ਗੁਰਦੇਵ ਕਹਿੰਦੇ ਗਨੀਮਾਂ ਨੂੰ ਗਾਲਦਾ, ਗਰੀਬਾਂ ਨੂੰ ਪਾਲ ਲੈਂਦਾ, ਪਰਵਰਿਸ਼ ਕਰਦਾ, ਪ੍ਰੇਮ ਕਰਦਾ। ਤੋ ਮਹਾਰਾਜ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਦੁੱਖ ਖਤਮ ਹੋ ਜਾਣਗੇ, ਸੁੱਖ ਮਿਲੇਗਾ, ਵਾਹਿਗੁਰੂ ਦੇ ਗੁਣ ਗਾਇਆ ਕਰ।